ਅੱਜ ਠੰਡਾ ਜਿਹਾ ਰਿਹਾ ਕੰਮ, ਜ਼ਿਆਦਾ ਖਾਸ ਨਹੀਂ ਕਹਿ ਸਕਦਾ, ਪਰੰਤੂ ਅਗਲੀ ਤਰੀਕ ਹੈ ਜਿਹੜੀ ਉਹ 23 ਤਰੀਕ ਪੈ ਗਈ ਹੈ, ਤਾਂ ਉਹ ਤੋਂ ਬਾਅਦ ਫਿਰ ਉਮੀਦ ਕਰਦੇ ਹਾਂ ਵਧੀਆ ਤੇਜ਼ੀ ਨਾਲ ਚੱਲੂਗਾ ਕੰਮ।
ਭਾਈ, ਕਿੰਨੇ ਕੁ ਆਰੋਪੀ ਅੱਜ ਜਿਹੜੇ ਪੇਸ਼ ਕੀਤੇ ਹੈਗੇ, ਕੀ ਹੋਇਆ?
ਅੱਜ ਵੀਸੀ ਰਾਹੀਂ ਤਾਂ ਸਾਰੇ ਪੇਸ਼ ਹੋ ਗਏ।
ਹੋਰ ਤੁਹਾਨੂੰ ਲੱਗਦਾ ਜੀ ਟਾਈਮ ਜ਼ਿਆਦਾ ਲੱਗ ਰਿਹਾ ਜੀ ਹਰ ਵਾਰ ਪੇਸ਼ੀ?
ਦੇਖੋ, ਉਹ ਤਾਂ ਹੈ ਹੀ ਹੈ, ਉਹ ਤਾਂ ਕਲੀਅਰ ਹੈ। ਦੇਖੋ, ਟਾਈਮ ਤਾਂ ਜ਼ਿਆਦਾ ਲੱਗ ਹੀ ਰਿਹਾ, ਪਰ ਹੁਣ ਆਈ ਪੇਸ਼ੀ ਦੇ ਤੋਂ ਕੋਈ ਨਾ ਕੋਈ ਐਪਲੀਕੇਸ਼ਨ ਨਵੀਂ ਲੱਗ ਜਾਂਦੀ ਹੈ, ਹੈ ਨਾ। ਹੁਣ ਤੀਜਾ ਕੋਈ ਅੱਜ ਵੀ ਕਿਸੇ ਦੋਸ਼ੀ ਨੇ ਲਾਈ ਹੈ ਵੀ ਮੈਨੂੰ ਡਿਸਚਾਰਜ ਕੀਤਾ ਜਾਵੇ, ਤਾਂ ਦੇਖਦੇ ਹਾਂ ਕੋਈ ਗੱਲ।
ਪਿਛਲੀ ਉਹ ਜੱਗੂ ਤੇ ਲਾਰੈਂਸ ਦੀ ਐਪਲੀਕੇਸ਼ਨ ਤੇ ਵੀ ਅੱਜ ਸੁਣਵਾਈ ਹੋਣੀ ਸੀ, ਉਹ ਤੇ ਕੀ ਹੋਇਆ?
ਕਿਹੜੀ ਤੇ ਬੇਟਾ?
ਜੱਗੂ ਭਗਵਾਨਪੁਰੀ ਤੇ ਲਾਰੈਂਸ ਬਿਸ਼ਨੋਈ ਨੇ ਜਿਹੜੀ ਡਿਸਚਾਰਜ ਲਈ ਅਪੀਲ ਪਾਈ ਸੀ, ਉਹ ਤੇ ਕੀ ਬਣਿਆ?
ਲਾਰੈਂਸ
ਹਾਂ, ਉਹ ਤੇ ਕੁਛ ਫਿਰ ਐਤਕੀ ਆਪਾਂ ਆਪਣਾ ਪੱਖ ਰੱਖਿਆ, ਫਿਰ ਅਗਲੀ ਤੇ ਪਤਾ ਲੱਗੂਗਾ ਨਾ ਇਸ ਗੱਲ ਦਾ। ਇਹ ਤਾਂ ਹੁਣ ਕੋਰਟ ਦੇ ਅੰਦਰ ਦੀ ਗੱਲ ਹੈ, ਮੈਂ ਤੁਹਾਨੂੰ ਕਲੀਅਰ ਤਾਂ ਨਹੀਂ ਸਾਰੀ ਗੱਲ ਦੱਸ ਸਕਦਾ, ਪਰੰਤੂ ਉਹਨਾਂ ਤੇ ਉਸੇ ਤੇ ਹੋਈ ਹੈ ਕਾਰਵਾਈ। ਦੋਨੇ ਤਰ੍ਹਾਂ ਦੇ ਜਵਾਬ ਉੱਧਰ ਉੱਧਰ ਹੀ ਹੁੰਦੇ ਨੇ ਨਾ, ਫਿਰ ਉਸ ਤੋਂ ਬਾਅਦ ਹੀ ਕੋਈ ਬਹਿਸ ਹੋਊਗੀ।
ਹਰ ਵਾਰ ਡਿਲੇ ਹੁੰਦਾ ਜੀ, ਅੱਜ ਫੇਰ ਅਗਲੀ ਤਰੀਕ ਮਿਲ ਗਈ।
ਕੀ ਕਹੋਗੇ ਜੀ, ਅੱਜ Moosewala ਮਾਮਲੇ ਦੀ ਕੇਸ ਦੀ ਪੇਸ਼ੀ ਸੀ, ਕੀ ਹੋਇਆ ਜੀ?
ਆ ਕੇ ਜੀ ਪੇਸ਼ੀ ਸੀਗੀ।
ਅੱਜ ਠੰਡਾ ਜਿਹਾ ਰਿਹਾ ਕੰਮ, ਜ਼ਿਆਦਾ ਖਾਸ ਨਹੀਂ ਕਹਿ ਸਕਦਾ, ਪਰੰਤੂ ਅਗਲੀ ਤਰੀਕ ਹੈ ਜਿਹੜੀ ਉਹ 23 ਤਰੀਕ ਪੈ ਗਈ ਹੈ, ਤਾਂ ਉਹ ਤੋਂ ਬਾਅਦ ਫਿਰ ਉਮੀਦ ਕਰਦੇ ਹਾਂ ਵਧੀਆ ਤੇਜ਼ੀ ਨਾਲ ਚੱਲੂਗਾ ਕੰਮ।
ਭਾਈ, ਕਿੰਨੇ ਕੁ ਆਰੋਪੀ ਅੱਜ ਜਿਹੜੇ ਪੇਸ਼ ਕੀਤੇ ਹੈਗੇ, ਕੀ ਹੋਇਆ?
ਅੱਜ ਵੀਸੀ ਰਾਹੀਂ ਤਾਂ ਸਾਰੇ ਪੇਸ਼ ਹੋ ਗਏ।
ਹੋਰ ਤੁਹਾਨੂੰ ਲੱਗਦਾ ਜੀ ਟਾਈਮ ਜ਼ਿਆਦਾ ਲੱਗ ਰਿਹਾ ਜੀ ਹਰ ਵਾਰ ਪੇਸ਼ੀ?
ਦੇਖੋ, ਉਹ ਤਾਂ ਹੈ ਹੀ ਹੈ, ਉਹ ਤਾਂ ਕਲੀਅਰ ਹੈ। ਦੇਖੋ, ਟਾਈਮ ਤਾਂ ਜ਼ਿਆਦਾ ਲੱਗ ਹੀ ਰਿਹਾ, ਪਰ ਹੁਣ ਆਈ ਪੇਸ਼ੀ ਦੇ ਤੋਂ ਕੋਈ ਨਾ ਕੋਈ ਐਪਲੀਕੇਸ਼ਨ ਨਵੀਂ ਲੱਗ ਜਾਂਦੀ ਹੈ, ਹੈ ਨਾ। ਹੁਣ ਤੀਜਾ ਕੋਈ ਅੱਜ ਵੀ ਕਿਸੇ ਦੋਸ਼ੀ ਨੇ ਲਾਈ ਹੈ ਵੀ ਮੈਨੂੰ ਡਿਸਚਾਰਜ ਕੀਤਾ ਜਾਵੇ, ਤਾਂ ਦੇਖਦੇ ਹਾਂ ਕੋਈ ਗੱਲ।
ਪਿਛਲੀ ਉਹ ਜੱਗੂ ਤੇ ਲਾਰੈਂਸ ਦੀ ਐਪਲੀਕੇਸ਼ਨ ਤੇ ਵੀ ਅੱਜ ਸੁਣਵਾਈ ਹੋਣੀ ਸੀ, ਉਹ ਤੇ ਕੀ ਹੋਇਆ?
ਕਿਹੜੀ ਤੇ ਬੇਟਾ?
ਜੱਗੂ ਭਗਵਾਨਪੁਰੀ ਤੇ ਲਾਰੈਂਸ ਬਿਸ਼ਨੋਈ ਨੇ ਜਿਹੜੀ ਡਿਸਚਾਰਜ ਲਈ ਅਪੀਲ ਪਾਈ ਸੀ, ਉਹ ਤੇ ਕੀ ਬਣਿਆ?
ਲਾਰੈਂਸ।
ਹਾਂ, ਉਹ ਤੇ ਕੁਛ ਫਿਰ ਐਤਕੀ ਆਪਾਂ ਆਪਣਾ ਪੱਖ ਰੱਖਿਆ, ਫਿਰ ਅਗਲੀ ਤੇ ਪਤਾ ਲੱਗੂਗਾ ਨਾ ਇਸ ਗੱਲ ਦਾ। ਇਹ ਤਾਂ ਹੁਣ ਕੋਰਟ ਦੇ ਅੰਦਰ ਦੀ ਗੱਲ ਹੈ, ਮੈਂ ਤੁਹਾਨੂੰ ਕਲੀਅਰ ਤਾਂ ਨਹੀਂ ਸਾਰੀ ਗੱਲ ਦੱਸ ਸਕਦਾ, ਪਰੰਤੂ ਉਹਨਾਂ ਤੇ ਉਸੇ ਤੇ ਹੋਈ ਹੈ ਕਾਰਵਾਈ। ਦੋਨੇ ਤਰ੍ਹਾਂ ਦੇ ਜਵਾਬ ਉੱਧਰ ਉੱਧਰ ਹੀ ਹੁੰਦੇ ਨੇ ਨਾ, ਫਿਰ ਉਸ ਤੋਂ ਬਾਅਦ ਹੀ ਕੋਈ ਬਹਿਸ ਹੋਊਗੀ।
ਹਰ ਵਾਰ ਡਿਲੇ ਹੁੰਦਾ ਜੀ, ਅੱਜ ਫੇਰ ਅਗਲੀ ਤਰੀਕ ਮਿਲ ਗਈ।
ਆਹ ਫਿਰ ਤੁਹਾਨੂੰ ਪਤਾ ਹੀ ਹੈ, ਸਾਡਾ ਸਿਸਟਮ ਥੋੜ੍ਹਾ ਜਿਹਾ ਸੁਸਤ ਹੈ, ਕੋਈ ਗੱਲ ਨਹੀਂ, ਹੋ ਜਾਂਦਾ।